ਪਿਤਾ ਹੈ ਕਿ ਜਿਹੜੀ ਤੁਸੀਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਦੀ ਗੱਲ ਕੀਤੀ ਹੈ, ਉਹ ਕਿਤੇ ਮੇਰੇ ਖਿਆਲ ਦੇ ਵਿੱਚ ਇੱਕ ਤਾਂ ਜਿਹੜੇ ਫਜ਼ੀਲ ਤੋਂ ਹੁਕਮਨਾਮਾ ਸੁਣਾਇਆ ਸੀ, ਉਦੋਂ ਵੀ ਵਿੱਚ ਸ਼ਾਮਲ ਸਨ ਤੇ ਕੱਲ ਪਰਸੋਂ ਕੋ ਦੱਸਦੇ ਕਿਤੇ ਉਹਨਾਂ ਨੇ ਉਹਨਾਂ ਨੂੰ ਜੱਫੀ ਪਾ ਲਈ ਆਪਣੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ। ਤਾਂ ਮੈਂ ਸਮਝਦਾ ਇਹੋ ਜਿਹੀ ਰਾਜਨੀਤੀ ਜਿਹੜੀ ਆ ਉਹ ਬਾਦਲ ਪਰਿਵਾਰ ਨੂੰ ਨਹੀਂ ਕਰਨੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਹੈ, ਧਾਮੀ ਸਾਹਿਬ ਸਿਆਣੇ ਆ, ਉਹਨਾਂ ਨੂੰ ਇਹੋ ਜਿਹੀ ਜਿਹੜੀ ਰਾਜਨੀਤੀ ਉਹ ਨਹੀਂ ਕਰਨੀ ਚਾਹੀਦੀ। ਸਿੰਘ ਸਾਹਿਬ ਜਿਹੜੇ ਆ ਸਾਰੇ ਸਨਮਾਨਯੋਗ ਨੇ ਔਰ ਸਾਡੇ ਨੇ, ਔਰ ਇਹ ਨਿਗਾਹ ਵੀ ਜੇ ਹੁਕਮਨਾਮਾ ਉਹਨਾਂ ਦੇ ਅਨੁਸਾਰ ਨਹੀਂ ਇੱਥੋਂ ਆਇਆ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਕੱਢਤਾ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉੱਥੇ ਆਪਣੇ ਹੈੱਡ ਗ੍ਰੰਥੀ ਜਿਹੜਾ ਹਿਲਾਤਾ ਔਰ ਉਹਨਾਂ ਨੂੰ ਵੀ ਕਈ ਵਾਰ ਕੱਢਣ ਦੀ ਤਿਆਰੀ ਕਰਦੇ ਰਹਿੰਦੇ ਆ। ਸੋ ਇਹ ਜਿਹੜੀਆਂ ਬਦਲੀਆਂ, ਇਹ ਸਾਰਾ ਕੁਝ ਜਿਹੜਾ ਮੈਂ ਸਮਝਦਾ ਸਾਰੀ ਸਿਆਸੀ ਗੱਲ ਨਹੀਂ ਹੋਣੀ ਚਾਹੀਦੀ।
ਇੱਕ ਪਾਸੇ SGPC Akal Takht ਤੇ SGPC ਨੂੰ ਆਜ਼ਾਦ ਕਰਨ ਦੀ ਦਾਅਵਾ ਕਰਦੀ ਹੈ, ਦੂਜੇ ਪਾਸੇ ਜਿਹੜੇ ਗ੍ਰੰਥੀ ਹੈ ਜਾਂ ਮੁਲਾਜ਼ਮ ਉਹਨਾਂ ਨੂੰ।
ਇਹੋ ਜਿਹੀਆਂ ਗੱਲਾਂ ਕਰਨ ਦੇ ਨਾਲ ਜਿਹੜੀਆਂ ਖਾਲਸਾ ਪੰਥ ਗੱਲਾਂ ਕਰਦਾ ਵੀ ਇੱਕ ਪਰਿਵਾਰ ਦੇ ਕਬਜ਼ੇ 'ਚ ਸ਼੍ਰੋਮਣੀ ਕਮੇਟੀ, ਉਹ ਆਪ ਹੀ ਸਾਬਤ ਕਰ ਦਿੰਦੇ ਆ। ਔਰ ਖਾਲਸਾ ਪੰਥ ਜਿਹੜਾ ਇਹਨੂੰ ਮੁਕਤ ਕਰਾਉਣਾ ਚਾਹੁੰਦਾ ਇੱਕ ਪਰਿਵਾਰ ਤੋਂ, ਖਾਲਸਾ ਪੰਥ ਨੂੰ ਹੀ ਪ੍ਰਬੰਧ ਸਾਰਾ ਜਿਹੜਾ ਹੈ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈ ਇਹ ਖਾਲਸਾ ਪੰਥ ਦੇ ਹੱਥ 'ਚ ਹੀ ਆਉਣਾ ਚਾਹੀਦਾ ਤਾਂ ਕਿ ਨਿਰਪੱਖ ਇੱਥੇ ਜਥੇਦਾਰ ਸਾਹਿਬਾਨ ਲੱਗਣ, ਉਹਨਾਂ ਦਾ ਵਿਧੀ ਵਿਧਾਨ।